ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਤੁਹਾਡੇ ਨਾਲ ਇਸ਼ਿਤਾ ਰਾਠੌੜ। ਅੱਜ Tarn Taran ਦੇ ਜਿਹੜੇ ਨਤੀਜੇ ਉਹ ਸਾਹਮਣੇ ਆ ਗਏ ਨੇ ਤੇ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਜੇ ਮੈਂ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਬਤਾਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਤੇ ਲੈ ਕੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ Tarn Taran 'ਚ ਜਿੱਤੀ ਹੈ ਤੇ ਦੂਜੇ ਨੰਬਰ ਤੇ ਜਿਹੜੀ ਹੈਗੀ ਸੁਖਵਿੰਦਰ ਕੌਰ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀਗੇ ਉਹ ਆਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੀਸ਼ ਸ਼ਰਮਾ ਨੇ, ਸਾਡੇ Tarn Taran ਤੋਂ ਰਿਪੋਰਟਰ, ਜਿਨ੍ਹਾਂ ਨੇ ਗਰਾਊਂਡ ਤੇ ਜਾ ਕੇ ਜਦੋਂ ਦੇ ਪ੍ਰਚਾਰ ਸ਼ੁਰੂ ਹੋਇਆ Tarn Taran ਦਾ ਸਾਹਮਣੇ ਆਇਆ ਕਿ ਜ਼ਿਮਨੀ ਚੋਣ ਹੋਣੀ, ਉਦੋਂ ਤੋਂ ਇਹਨਾਂ ਨੇ ਜਿਹੜਾ ਹੈਗਾ ਗਰਾਊਂਡ ਤੇ ਰਹਿ ਕੇ ਰਿਪੋਰਟਿੰਗ ਕੀਤੀ, ਲੋਕਾਂ ਨਾਲ ਗੱਲਬਾਤ ਕੀਤੀ ਆ। ਤੇ ਅੱਜ ਆਪਾਂ ਇਸ ਖਾਸ ਚਰਚਾ ਰਾਹੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਅੱਜ ਦਾ ਇੰਤਜ਼ਾਰ ਸੀਗਾ ਕਿ ਆਖਿਰਕਾਰ ਕਿਹੜੀ ਪਾਰਟੀ ਬਾਜ਼ੀ ਮਾਰੇਗੀ, ਆਮ ਆਦਮੀ ਪਾਰਟੀ ਜਿਹੜੀ ਸੱਤਾ 'ਚੋਂ ਬਾਜ਼ੀ ਮਾਰੇਗੀ, ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ ਜਾਂ ਜਿਹੜੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਸੀਗੇ, ਇਹਨਾਂ ਚੋਂ ਕਿਹੜਾ ਉਮੀਦਵਾਰ ਜਿੱਤੇਗਾ। ਤੇ ਹੁਣ ਉਹ ਜਿਹੜਾ ਪਿਕਚਰ ਹੈਗੀ ਉਹ ਕਲੀਅਰ ਹੋ ਗਈ ਹੈ, ਸਾਫ਼ ਹੋ ਗਈ ਨੇ, ਆਮ ਆਦਮੀ ਪਾਰਟੀ ਜਿੱਤ ਗਈ ਹੈ। ਤੇ ਮਨੀਸ਼ ਜੀ, ਤੁਹਾਡਾ ਬਹੁਤ ਸਵਾਗਤ ਹੈ ਅੱਜ ਦੇ ਲਾਈਵ 'ਚ। ਮੈਂ ਤੁਹਾਨੂੰ ਸਭ ਤੋਂ ਪਹਿਲੇ ਆਹੀ ਪੁੱਛਾਂਗੀ ਆ ਕਿ ਆਮ ਆਦਮੀ ਪਾਰਟੀ ਹੁਣ ਜਿੱਤ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਜਿੱਤ ਦੇ ਕੀ ਵੱਡੇ ਕਾਰਨ ਰਹੇ Tarn Taran 'ਚ?
ਜੀ ਜੀ ਬਿਲਕੁਲ, ਦੇਖੋ, ਆਮ ਆਦਮੀ ਪਾਰਟੀ ਜਿਹੜੀ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਨਾਲ ਉਹਨਾਂ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਉਹ ਜਿੱਤੇ ਨੇ। ਹਾਲਾਂਕਿ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਰਹੀ ਹੈ। ਸਵਾਲ ਉੱਠਦਾ ਕਿਉਂਕਿ ਦੇਖੋ, ਪਿਛਲੇ ਦਸ ਸਾਲਾਂ 'ਚ ਸ਼੍ਰੋਮਣੀ ਅਕਾਲੀ ਦਲ ਆਪਣਾ ਵਧੀਆ ਪ੍ਰਦਰਸ਼ਨ ਨਹੀਂ ਕਰ ਪਾਈ। ਬਿਲਕੁਲ ਜਿਹੜੀ ਖਾਸ ਕਰਕੇ ਵਿਰੋਧੀਆਂ 'ਚ ਵੀ ਆਪਣਾ ਸਥਾਨ ਨਹੀਂ ਬਣਾ ਪਾਈ ਸ਼੍ਰੋਮਣੀ ਅਕਾਲੀ ਦਲ। ਲੇਕਿਨ Tarn Taran ਦੀ ਜ਼ਿਮਨੀ ਚੋਣਾਂ 'ਚ ਇਹਨਾਂ ਨੇ ਪੂਰਾ ਮੁਕਾਬਲਾ ਦਿੱਤਾ ਹੈ ਜਿਹੜੇ ਮੌਜੂਦਾ ਜਿਹੜੀ ਸਰਕਾਰ ਹੈ ਉਹਨਾਂ ਦੇ ਉਮੀਦਵਾਰ ਨੂੰ। ਫਿਲਹਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਨਾਲ ਜਿੱਤੇ ਨੇ। ਉਹਨਾਂ ਦੇ ਜਿੱਤ ਦੇ ਕਈ ਕਾਰਨ। ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਮੌਜੂਦਾ ਸਰਕਾਰ ਦੀ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦਾ ਜਿਹੜਾ ਬੈਨੀਫਿਟ ਹੈ ਉਸ ਉਸਦੇ ਕੈਂਡੀਡੇਟ ਨੂੰ ਬਹੁਤ ਮਿਲਦਾ ਹੈ। ਜਿਹੜਾ ਦੂਸਰਾ ਵੱਡਾ ਕਾਰਨ ਸੀ ਹਰਮੀਤ ਸਿੰਘ ਸੰਧੂ ਦਾ ਖੁਦ ਦਾ ਚਿਹਰਾ, ਕਿਉਂਕਿ ਉਹ ਇਸ ਹਲਕੇ ਤੋਂ ਪਹਿਲੇ ਵੀ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਦੋ ਵਾਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਨੇ। ਲੋਕ ਉਹਨਾਂ ਨੂੰ ਜਾਣਦੇ ਸੀ, ਉਹਨਾਂ ਦੇ ਚਿਹਰੇ ਨੂੰ ਪਹਿਚਾਣਦੇ ਸੀ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਪਹਿਚਾਣਦੇ ਸੀ। ਤੇ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚੋਣਾਂ ਤੋਂ ਪਹਿਲੇ ਸ਼ਾਮਿਲ ਹੋਏ ਸੀ। ਉਸ ਤੋਂ ਬਾਅਦ ਜਿਹੜੀ ਆ ਉਹਨਾਂ ਦੇ ਟਿਕਟ ਦਾ ਅਨਾਉਂਸ ਕੀਤਾ ਗਿਆ। ਹਾਲਾਂਕਿ ਪਹਿਲੇ ਉਹਨਾਂ ਨੂੰ ਇੱਥੋਂ ਦਾ ਹਲਕਾ ਇੰਚਾਰਜ ਘੋਸ਼ਿਤ ਕੀਤਾ ਗਿਆ ਸੀ ਜਦੋਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸੀ। ਉਸ ਤੋਂ ਬਾਅਦ ਜਦੋਂ ਸ਼ਾਮਿਲ ਹੁੰਦੇ ਨੇ, ਹਲਕਾ ਇੰਚਾਰਜ ਬਣਾਏ ਜਾਂਦੇ ਨੇ, ਕਿਉਂਕਿ ਜਿਮਨੀ ਚੋਣਾਂ ਇੱਥੇ ਹੋਣੀਆਂ ਸੀ, ਹਾਲਾਂਕਿ ਅਨਾਉਂਸ ਨਹੀਂ ਹੋਈਆਂ। ਉਸ ਤੋਂ ਪਹਿਲੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਫੰਡ ਰਿਲੀਜ਼ ਕੀਤੇ ਗਏ Tarn Taran ਹਲਕੇ 'ਚ, ਉਹ ਕੰਮ ਸ਼ੁਰੂ ਕਰਵਾਏ ਗਏ। ਕਿਉਂਕਿ ਪਿਛਲੇ ਸਾਢੇ ਤਿੰਨ ਚਾਰ ਸਾਲਾਂ ਦੀ ਗੱਲ ਪਹਿਲੇ ਦੀ ਗੱਲ ਕਰੀਏ, ਜਿਹੜੇ ਇੱਥੋਂ ਦੇ ਪਹਿਲੇ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਚੌਲ, ਆਮ ਆਦਮੀ ਦੀ ਪਾਰਟੀ ਦੇ ਵਿਧਾਇਕ ਸੀ, ਲੇਕਿਨ ਉਹ ਬਿਮਾਰ ਹੋਣ ਕਰਕੇ ਇੱਥੇ ਕੰਮ ਨਹੀਂ ਹੋ ਪਾਏ। ਇੱਥੋਂ ਦੇ ਵਿਕਾਸ ਕਾਰਜ ਦੇ ਨਾਲ ਉਹ ਜਿਹੜੇ ਕੰਮ ਸੀ ਉਹ ਨਹੀਂ ਹੋ ਪਾਏ। ਲੋਕੀ ਜ਼ਰੂਰ ਨਾਰਾਜ਼ ਸੀ ਕਿ ਕੰਮ ਨਹੀਂ ਹੋ ਪਾਏ, ਲੇਕਿਨ ਇਸ ਦਾ ਖਮਿਆਜ਼ਾ ਭੁਗਤੇ ਤੋਂ ਜਾਣਦੇ ਸੀ, ਥੋੜੇ ਕੰਮ ਹੋਏ। ਹੁਣ ਉਸੇ ਚੀਜ਼ ਦਾ ਬੈਨੀਫਿਟ ਹੈ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਲੈਂਦੇ ਹੋਏ ਦਿਖਾਈ ਦਿੱਤੇ ਨੇ। ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਨਾਲ ਜਿੱਤੇ ਨੇ, ਬਾਰਾਂ ਬਤਾਲੀ ਹਜ਼ਾਰ ਛੇ ਸੌ ਵੋਟਾਂ ਉਹਨਾਂ ਨੂੰ, ਉੱਨੀ ਵੋਟਾਂ ਉਹਨਾਂ ਨੂੰ ਮਿਲੀਆਂ ਨੇ। ਟੋਟਲ ਜਿਹੜੀ ਵੋਟਾਂ ਨੇ ਉਹ ਗਿਆਰਾਂ ਹਜ਼ਾਰ ਇੱਕ ਲੱਖ ਜਿਹੜੀ ਹੈ ਸਤਾਰਾਂ ਹਜ਼ਾਰ ਸਮਥਿੰਗ ਜਿਹੜੀ ਹੈ ਪੋਲ ਹੋਈ ਹੈ, ਜਦ ਕਿ ਇਸ ਹਲਕੇ ਦੇ ਵੋਟਰ ਸੀ ਇੱਕ ਲੱਖ ਤਿਰਾਨਵੇਂ ਹਜ਼ਾਰ ਅੱਠ ਸੌ ਅਠੱਤੀ। ਲੇਕਿਨ ਫਿਲਹਾਲ ਇਕਾਹਠ ਪਰਸੈਂਟ ਦੇ ਕੋਲ ਕੋਲ ਵੋਟ ਜਿਹੜੀ ਪੋਲ ਹੋਈ ਹੈ ਤੇ ਹਰਮੀਤ ਸਿੰਘ ਸੰਧੂ ਇੱਥੇ ਅੱਜ ਜਿੱਤੇ ਨੇ। ਹਾਲਾਂਕਿ ਰੋਡ ਸ਼ੋਅ ਕੱਢਿਆ, ਲੋਕਾਂ ਨਾਲ ਮਿਲੇ, ਅੱਗੇ ਜਿਹੜੇ ਕੰਮ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਨ ਪੂਰੀ ਕਰਨ ਦੀਆਂ ਗੱਲਾਂ ਚੱਲੀਆਂ ਨੇ, ਦੁਬਾਰਾ ਉਹੀ ਗੱਲਾਂ ਚੱਲੀਆਂ ਨੇ।
ਪਰ ਮਨੀਸ਼ ਜੀ, ਉਹੀ ਗੱਲ ਕਰਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹੀ ਜਿਵੇਂ ਹਰਮੀਤ ਸੰਧੂ ਦੀ ਗੱਲ ਕਰੋ, ਪਹਿਲਾਂ ਅਕਾਲੀ ਦਲ ਚ ਸੀ, ਤਿੰਨ ਵਾਰੀ ਆਲਰੇਡੀ ਉੱਥੋਂ ਐਮਐਲਏ ਵੀ ਰਹਿ ਚੁੱਕੇ, ਤੇ ਕਿਤੇ ਨਾ ਕਿਤੇ ਵੱਡਾ ਫਾਇਦਾ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਚਿਹਰੇ ਤੇ ਮਿਲਿਆ, ਕਿਉਂਕਿ ਜਿਹੜੇ ਉੱਥੇ ਦੇ ਲੋਕ ਸੀਗੇ, ਜਿਹੜੇ ਕੰਮ ਉਹਨਾਂ ਨੇ ਆਪਣੇ ਉਦੋਂ ਐਮਐਲਏ ਦੇ ਕੀਤੇ, ਤੇ ਉਹਦਾ ਫਾਇਦਾ ਕਿਤੇ ਨਾ ਪਾਰਟੀ ਨੂੰ ਦੇਖਣ ਨੂੰ ਮਿਲਿਆ ਹੈ।
ਲੇਕਿਨ ਸਭ ਤੋਂ ਵੱਡਾ ਹੈ ਕਿ ਮੌਜੂਦਾ ਸਰਕਾਰ ਜੀ ਬਿਲਕੁਲ, ਇਸ ਤੇ ਇਸ ਇਸ ਕਹਿਣਾ ਗਲਤ ਨਹੀਂ ਹੋਏਗਾ। ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਤਿੰਨ ਵਾਰ ਵਿਧਾਇਕ ਰਹੇ, ਉਹਨਾਂ ਦੇ ਚਿਹਰੇ ਨੂੰ ਲੋਕ ਪਹਿਚਾਣਦੇ, ਇਸ ਹਲਕੇ ਲੋਕ ਉਹਨਾਂ ਦੇ ਕੰਮ ਨੂੰ ਪਹਿਚਾਣਦੇ ਸੀ। ਉਸੇ ਚੀਜ਼ ਦਾ ਬੈਨੀਫਿਟ ਤੇ ਨਾਲ ਨਾਲ ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਆ, ਉਹਦਾ ਬੈਨੀਫਿਟ ਕਿਤੇ ਨਾ ਕਿਤੇ ਹਰਮੀਤ ਸਿੰਘ ਸੰਧੂ ਨੂੰ ਮਿਲਿਆ, ਆਮ ਆਦਮੀ ਪਾਰਟੀ ਨੂੰ ਮਿਲਿਆ ਕਿ ਆਪਣੀ ਉਹ ਸੀਟ ਬਚਾ ਪਾਈ ਹੈ ਚੰਗੀ ਲੀਡ ਨਾਲ। ਬਾਰਾਂ ਹਜ਼ਾਰ ਦੇ ਕੋਲ ਕੋਲ ਦਾ ਪਹਿਲੇ ਦਾਅਵਾ ਕਰਦੇ ਸੀ ਕਿ ਆਪਾਂ ਬਾਰਾਂ ਦਸ ਤੋਂ ਬਾਰਾਂ ਹਜ਼ਾਰ ਦੀ ਲੀਡ ਨਾਲ ਜਿੱਤਾਂਗੇ, ਉਹ ਲੀਡ ਹਾਸਿਲ ਕੀਤੀ ਆਮ ਆਦਮੀ ਪਾਰਟੀ ਨੇ। ਜਿਹੜੇ ਦੂਸਰੇ ਸਥਾਨ ਤੇ ਰਹੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਰਹੀ ਹੈ, ਜਿਹੜੀ ਤੀਹ ਹਜ਼ਾਰ ਸਮਥਿੰਗ ਵੋਟਾਂ ਨਾਲ ਜਿਹੜੀ ਉਹਨਾਂ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਇੱਥੇ ਜਿਹੜੀਆਂ ਵੋਟਾਂ ਹਾਸਲ ਕੀਤੀਆਂ ਨੇ ਉਹ ਤੀਹ ਹਜ਼ਾਰ ਪੰਜ ਸੌ ਚਾਲੀ ਵੋਟ ਨੇ। ਜਿਹੜੀ ਸੁਖਵਿੰਦਰ ਕੌਰ ਜਿਹੜੇ ਨੇ ਇੱਥੋਂ ਦੇ ਕੈਂਡੀਡੇਟ ਉਹਨਾਂ ਦੇ, ਉਹਨਾਂ ਨੇ ਤੀਹ ਹਜ਼ਾਰ ਚਾਰ ਸੌ ਪੰਜਾਹ ਜਿਹੜੀ ਵੋਟਾਂ, ਪੰਜ ਸੌ ਚਾਲੀ ਵੋਟਾਂ ਜਿਹੜੀ ਹਾਸਲ ਕੀਤੀਆਂ ਨੇ।
ਇੱਥੇ ਮੈਂ ਪੁੱਛਣਾ ਜੀ ਜੀ
ਫਿਲਹਾਲ ਕੰਪੀਟੀਸ਼ਨ ਕੰਪੀਟੀਸ਼ਨ ਚ ਦੋਵੇਂ ਸੀ, ਕਿਸੇ ਵੋਟ ਕੰਪੀਟੀਸ਼ਨ ਚ ਕੋਈ ਨਜ਼ਰ ਨਹੀਂ ਆਇਆ।
ਹਮ
ਸਭ ਤੋਂ ਵੱਡਾ ਹੈਰਾਨੀਜਨਕ ਇੱਕ
ਤੁਸੀਂ ਗਰਾਊਂਡ ਤੇ ਵੀ ਕਵਰ ਕੀਤਾ, ਤੁਸੀਂ ਦੇਖਿਆ ਕਿ ਤੁਸੀਂ ਸੁਖਬੀਰ ਬਾਦਲ ਦੀ ਪਾਰਟੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀ, ਕਿਉਂਕਿ Tarn Taran ਆਮ ਆਦਮੀ ਪਾਰਟੀ ਮੁਕਾਬਲੇ ਜੇ ਆਪਾਂ ਅੱਜ ਦੇ ਰੁਝਾਨ ਦੀ ਵੀ ਗੱਲ ਕਰੀਏ, ਪਹਿਲੇ ਤਿੰਨ ਰਾਊਂਡ 'ਚ ਅਕਾਲੀ ਦਲ ਅੱਗੇ ਸੀ, ਲੇਕਿਨ ਉਸ ਤੋਂ ਬਾਅਦ ਏਦਾਂ ਲੱਗ ਰਿਹਾ ਸੀ, ਪਿਕਚਰ ਕਿਤੇ ਨਾ ਕਿਤੇ ਲੱਗ ਰਹੀ ਸੀ ਕਿ ਅਕਾਲੀ ਦਲ ਇਸ ਵਾਰੀ ਸ਼ਾਇਦ ਬਾਜ਼ੀ ਮਾਰ ਸਕਦਾ, ਲੇਕਿਨ ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਜਿਹੜਾ ਪੂਰੀ ਪਿਕਚਰ ਚੇਂਜ ਹੋ ਗਈ, ਸਿੱਧਾ ਹੀ ਜਿਹੜੇ ਹਰਮੀਤ ਸੰਧੂ ਸੀਗੇ ਉਹ ਪਹਿਲੇ ਨੰਬਰ ਤੇ ਆ ਗਏ, ਤੇ ਕਿਤੇ ਨਾ ਕਿਤੇ ਇਹ ਵੱਡਾ ਫਾਇਦਾ ਜੋ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫੈਸਲਾ ਇਹ ਚਲਾ ਗਿਆ।
ਇਸ ਦਾ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਫਾਇਦਾ ਮਿਲਿਆ, ਉਹਨਾਂ ਦੇ ਲੋਕਾਂ ਨੇ ਭਰੋਸਾ ਜਤਾਇਆ, ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਨਾਲ ਉਹ ਜਿੱਤੇ ਨੇ। ਸੈਮੀ ਫਾਈਨਲ ਮੰਨਿਆ ਜਾਂਦਾ Tarn Taran ਦੀ ਜਿਮਨੀ ਚੋਣਾਂ ਦੋ ਹਜ਼ਾਰ ਸਤਾਈ ਦੀਆਂ। ਜੇ ਇਸੇ ਤਰ੍ਹਾਂ ਦੀ ਪਰਫਾਰਮੈਂਸ ਰਹਿੰਦੀ ਹੈ, ਆਮ ਆਦਮੀ ਪਾਰਟੀ ਮੁਕਾਬਲੇ ਵਿੱਚ, ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਮੁਕਾਬਲੇ 'ਚ ਉਤਰੀ ਹੈ, ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਇਹੀ ਪਰਫਾਰਮੈਂਸ ਰਹਿੰਦੀ ਹੈ ਤੇ ਦੋ ਹਜ਼ਾਰ ਸਤਾਈ ਦੀ ਰਾਜਨੀਤੀ ਜਿਹੜੀ ਸਥਿਤੀ ਹੈ ਉਹ ਕੁਝ ਬਦਲ ਸਕਦੀ ਹੈ। ਖੁਦ ਜਿਹੜਾ ਪੂਰਾ ਪੰਜਾਬ ਦਾ ਖਾਸ ਕਰਕੇ ਜਿਹੜਾ ਰਾਜਨੀਤਿਕ ਕਰਨਾ, ਉਹ ਸਾਰਾ ਕੁਝ ਬਦਲਿਆ ਬਦਲਿਆ ਨਜ਼ਰ ਆਏਗਾ, ਕਿਉਂਕਿ ਪਿਛਲੇ ਦਸ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨਜ਼ਰ ਨਹੀਂ ਆਈ, ਲੇਕਿਨ ਜਿਮਨੀ ਚੋਣਾਂ 'ਚ ਉਹਨਾਂ ਦੀ ਪਰਫਾਰਮੈਂਸ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ 'ਚ ਕੁਝ ਤਸਵੀਰਾਂ ਬਦਲਦੀਆਂ ਹੋਈਆਂ ਦਿਖਾਈ ਦੇਣਗੀਆਂ। ਲੇਕਿਨ ਇਹਦੇ ਨਾਲ ਇਸ ਦਾ ਇੱਕ ਇਹ ਜਿਹੜੇ ਅੱਜ ਦੇ ਨਤੀਜੇ ਆਏ ਨੇ, ਉਹ ਹੋਰ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੇ ਨੇ, ਕਿਉਂਕਿ ਇਸ ਨਤੀਜਿਆਂ ਦੇ ਵਿੱਚ ਜਿਹੜੀ ਹੈ ਕਾਂਗਰਸ ਜਿਹੜੀ ਹੈ ਚੌਥੇ ਨੰਬਰ ਤੇ ਹੈ, ਤੀਜੇ ਨੰਬਰ ਤੇ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੇ। ਚੌਥੇ ਨੰਬਰ ਤੇ ਕਾਂਗਰਸ ਦਾ ਹੋ ਜਾਣਾ ਆਪਣੇ ਆਪ ਤੇ ਇੱਕ ਬੜਾ ਵੱਡਾ ਸਵਾਲ ਹੈ। ਦੇਖੋ, ਇੱਕ ਰਵਾਇਤੀ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਉਹਦਾ ਚੌਥੇ ਨੰਬਰ ਤੇ ਜਾਣਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਚੌਥੇ ਨੰਬਰ ਤੇ ਖੁਦ ਉਮੀਦਵਾਰ, ਕਾਂਗਰਸ ਦੇ ਉਮੀਦਵਾਰ ਤਰਨਵੀਰ ਸਿੰਘ ਬੁਰਜ ਨੇ, ਉਹ ਚੌਥੇ ਨੰਬਰ ਤੇ।
ਤੇ ਉਹ ਮਨੀਸ਼ ਜੀ, ਮਤਲਬ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਾਂਗਰਸ ਦਾ ਵੀ ਆਪਾਂ ਜੇ ਗੱਲ ਕਰੀਏ, ਕਿਉਂਕਿ ਚੋਣ ਪ੍ਰਚਾਰ ਦੇ ਦੌਰਾਨ ਵੀ ਰਾਜਾ ਵੜਿੰਗ ਦੇ ਬਿਆਨਾਂ ਦੀ ਜੇ ਗੱਲ ਕਰੀਏ, ਜੋ ਆਪਣੇ ਬਿਆਨ ਦੇ ਕਾਰਨ ਵਿਵਾਦਾਂ 'ਚ ਘਿਰ ਗਏ, ਉਸ ਤੋਂ ਬਾਅਦ ਕਿਉਂਕਿ ਕਿਤੇ ਨਾ ਕਿਤੇ ਕਾਂਗਰਸ 'ਚ ਜੋ ਆਪਸੀ ਕਲੇਸ਼ ਵੀ ਸਾਨੂੰ ਦੇਖਣ ਨੂੰ ਮਿਲਦਾ, ਤੇ ਇਹ ਪਹਿਲੇ ਵੀ ਆਪਾਂ ਦੇਖਿਆ, ਤੇ ਉਸ ਤੋਂ ਬਾਅਦ ਹੁਣ ਜਦੋਂ ਚੋਣ ਪ੍ਰਚਾਰ ਹੋ ਰਿਹਾ ਸੀਗਾ ਉਸ ਦੌਰਾਨ ਹੀ ਰਾਜਾ ਵੜਿੰਗ ਦਾ ਜਿਹੜਾ ਵੱਡਾ ਬਿਆਨ ਹੈ ਜਿਹਦੇ ਕਾਰਨ ਵਿਵਾਦ ਹੈ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹਦਾ ਵੱਡਾ ਅਸਰ ਇਸ ਅੱਜ ਦੇ ਨਤੀਜਿਆਂ ਤੇ ਪਿਆ ਹੈ?
ਜੀ ਬਿਲਕੁਲ, ਦੇਖੋ, ਕਾਂਗਰਸ ਦੀ ਸੈਟਬੈਕ ਲੱਗਣ ਦੇ ਬੜੇ ਕਾਰਨ ਨੇ, ਜਿਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਆਨ ਨੇ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਆਏ, ਸੋ ਬਿਆਨ ਨੇ, ਲੇਕਿਨ ਸਭ ਤੋਂ ਜ਼ਿਆਦਾ ਵਿਵਾਦਿਤ ਜਿਹੜੇ ਨੇ ਰਾਜਾ ਵੜਿੰਗ ਦੇ ਬਿਆਨ ਰਹੇ। ਇਹਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਹੋਰ, ਜਿਹੜੇ ਕਾਂਗਰਸ ਦਾ ਚਿਹਰਾ ਜਿਹੜਾ ਆਪਣਾ ਕੋਈ ਪੁਰਾਣਾ ਚਿਹਰਾ ਨਹੀਂ ਉਤਾਰਿਆ, ਨਵੇਂ ਚਿਹਰੇ ਤੇ ਆਪਣਾ ਦਾਅ ਖੇਲਿਆ। ਇਹਦੇ ਨਾਲ ਨਾਲ ਜਿਹੜਾ ਕਾਂਗਰਸ ਆਪਣਾ ਕਲੇਸ਼ ਹੈ, ਉਹ ਵੀ ਇੱਕ ਵੱਡਾ ਵੱਡਾ ਜਿਹੜਾ ਕਾਰਨ ਮੰਨਿਆ ਜਾਂਦਾ, ਜਿਹਦੇ ਕਰਕੇ ਅੱਜ ਕਾਂਗਰਸ ਦੀ ਇਸ ਹਲਕੇ ਤੋਂ ਜ਼ਮਾਨਤ ਜ਼ਬਤ ਹੋਈ ਹੈ। ਦੁਬਾਰਾ ਮੈਂ ਰਿਪੀਟ ਕਰਾਂਗਾ, ਕਾਂਗਰਸ ਦੀ ਇਸ ਹਲਕੇ ਤੋਂ ਜ਼ਮਾਨਤ ਰਿਪੀਟ ਹੋਈ ਹੈ। ਇਹਦੇ ਨਾਲ ਨਾਲ ਜਿਹੜੀ ਤੁਸੀਂ ਦੇਖੋ ਕਾਂਗਰਸ ਕਿੱਥੇ ਸਟੈਂਡ ਕਰਦੀ ਹੈ ਕਿ ਇੱਥੇ ਟੋਟਲ ਜਿਹੜੀ ਅੱਜ ਚੋਣਾਂ ਹੋਈਆਂ ਸੀ ਪੰਦਰਾਂ ਪ੍ਰਤਿਆਸ਼ੀ ਸੀ, ਜਿਨ੍ਹਾਂ ਚੋਂ ਬਾਰਾਂ ਦੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ। ਉਹਨੇ ਵੋਟ ਵੀ ਹਾਸਲ ਨਹੀਂ ਕਰ ਪਾਏ ਕਿ ਜਿੰਨੀ ਜ਼ਮਾਨਤ ਆਪਣੀ ਬਚਾ ਲੈਂਦੇ। ਕਿਤੇ ਨਾ ਕਿਤੇ ਬੜੇ ਵੱਡੇ ਸਵਾਲ ਨੇ, ਬੜੀ ਮਿਹਨਤ ਕਰਨ ਦੀ ਲੋੜ ਹੋਏਗੀ ਦੋ ਹਜ਼ਾਰ ਦੀ ਚੋਣਾਂ 'ਚ ਕਾਂਗਰਸ ਨੂੰ। ਕਾਂਗਰਸ ਨਹੀਂ, ਹੋਰ ਜਿਹੜੀ ਬਾਕੀ ਹੋਰ ਪਾਰਟੀਆਂ ਨਾਲ ਮੈਦਾਨ 'ਚ ਸੀ, ਉਹਨਾਂ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਪਵੇਗੀ ਜੀ।
ਜੀ ਆਹੀ ਮੈਂ ਕਹਾਂ, ਕਿਉਂਕਿ ਜਦੋਂ ਆਪਾਂ ਚੋਣ ਪ੍ਰਚਾਰ ਦੌਰਾਨ ਵੀ ਦੇਖਿਆ ਰਾਜਾ ਵੜਿੰਗ ਨੇ ਵੱਡੇ ਬਿਆਨ ਕਿਤੇ ਨਾ ਕਿਤੇ ਅਕਾਲੀ ਦਲ ਦੇ ਉਮੀਦਵਾਰ ਤੇ ਵੀ ਲਗਾਏ ਕਿ ਗੈਂਗਸਟਰ ਜੋ ਹੈਗੇ ਉਹਨਾਂ ਦੀ ਜੋ ਹੈਗੇ ਪਰਿਵਾਰ ਵਾਲੇ ਨੂੰ ਟਿਕਟ ਦਿੱਤੀ, ਉਮੀਦਵਾਰ ਬਣਾਇਆ, ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੀ ਵੱਡੇ ਨਸ਼ੇ ਦੇ ਮੁੱਦਾ ਜੋ ਹੋਵੇ, ਵੱਡੇ ਮੁੱਦਿਆਂ ਨੂੰ ਲੈ ਕੇ ਜਿਹੜੇ ਸੀਗੇ ਕਾਂਗਰਸ ਪਾਰਟੀ ਨੇ ਜੋ ਹੈਗਾ ਉਹਨਾਂ ਦੇ ਖਿਲਾਫ ਬਿਆਨ ਦਿੱਤੇ, ਤੇ ਉਸ ਤੋਂ ਬਾਅਦ ਆਪ ਕਹਿੰਦੀ ਨਜ਼ਰ ਆਈ ਆਪਣੇ ਉਮੀਦਵਾਰ ਦੇ ਹੱਕ 'ਚ ਵੀ, ਤਾਂ ਵੀ ਜਿਹੜੇ ਹੈਗਾ ਕਾਂਗਰਸ ਦੀ ਹੱਕ 'ਚ ਨਤੀਜਾ। ਸਭ ਤੋਂ ਵੱਡੀ ਗੱਲ ਕਿ ਤੀਜੇ ਨੰਬਰ ਤੇ ਜਿੱਥੇ ਕਾਂਗਰਸ ਦਿਖਾਈ ਦੇ ਰਹੀ ਸੀ, ਉਸ ਤੋਂ ਬਾਅਦ ਚੌਥੇ ਨੰਬਰ ਤੇ ਆ ਗਏ, ਤੇ ਜਿਹੜੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਹੈਗੇ ਉਹ ਤੀਜੇ ਨੰਬਰ ਤੇ ਆ ਗਏ। ਕਿਤੇ ਨਾ ਕਿਤੇ ਵੱਡੀ ਕਰਾਰੀ ਹੈ ਜਿਹੜੀ ਕਾਂਗਰਸ ਨੂੰ ਦੇਖਣ ਨੂੰ ਮਿਲੀ, ਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਦੇਖੋ ਕਾਂਗਰਸ ਨੂੰ ਕਾਫੀ ਵੱਡੀ ਜਿਹੜੀ ਹੈ ਹਾਰ ਦੇਖਣ ਨੂੰ ਮਿਲੀ ਹੈ, ਉਹਨਾਂ ਨੂੰ ਬੜਾ ਸਬਕ ਲੈਣ ਦੀ ਹੁਣ ਜ਼ਰੂਰਤ ਪਏਗੀ। ਜਿਸ ਤਰ੍ਹਾਂ ਕਿ ਮੌਜੂਦਾ ਪਾਰਟੀ ਸੀ, ਉਹਨਾਂ ਵਾਸਤੇ ਆਪਣੀ ਚੀਜ਼ ਸੀਟ ਬਚਾਉਣਾ ਬੜਾ ਵੱਡਾ ਚੈਲੰਜ ਸੀ, ਕਿਉਂਕਿ ਗਰਾਊਂਡ ਤੇ ਜਿਸ ਤਰ੍ਹਾਂ ਦੀ ਚਰਚਾਵਾਂ ਚੱਲਦੀਆਂ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ ਸੀ। ਆਪਾਂ Punjab Tak ਤੇ ਕਈ ਵਾਰੀ ਇਸ ਬਾਰੇ ਚਰਚਾ ਕਰ ਚੁੱਕੇ ਹਾਂ, ਕਈ ਵਾਰੀ ਖੁਲਾਸੇ ਵੀ ਕਰ ਚੁੱਕੇ ਹਾਂ ਕਿ ਸਿਰਫ ਕੰਪੀਟੀਸ਼ਨ ਇਸ ਜ਼ਿਮਨੀ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਤੇ ਸਿਰਫ ਆਮ ਆਦਮੀ ਪਾਰਟੀ ਦਾ ਹੈ, ਜਿਹੜੀ ਹੋਰ ਕੋਈ ਧਿਰ ਇਸ ਕੰਪੀਟੀਸ਼ਨ 'ਚ ਨਜ਼ਰ ਨਹੀਂ ਆਈ, ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਮਨਦੀਪ ਸਿੰਘ ਖੁਦ ਸੀ ਜਿਹੜੇ ਵਾਰਿਸ ਪੰਜਾਬ ਦੇ ਉਮੀਦਵਾਰ ਸੀ। ਇਸ ਕਰਕੇ ਬੜਾ ਚਿੰਤਨ ਕਰਨ ਦੀ ਲੋੜ ਹੋਏਗੀ ਬਾਕੀ ਪਾਰਟੀਆਂ ਨੂੰ, ਜੇ ਉਹਨਾਂ ਨੇ ਆਪਣੇ ਆਪ ਨੂੰ ਦੋ ਹਜ਼ਾਰ ਸਤਾਈ 'ਚ ਕਿਤੇ ਸਟੈਂਡ ਕਰਨਾ ਹੈ। ਹਾਲਾਂਕਿ ਆਈ ਹੈ ਉਹਨਾਂ ਦੀ ਆਪਣੀ ਸੀਟ ਸੀ ਜਿਹਨੂੰ ਬਚਾ ਰਹੇ ਸੀ, ਅੱਜ ਆਪਣੀ ਹੀ ਸੀਟ ਉਹਨਾਂ ਨੂੰ ਦੁਬਾਰਾ ਵਾਪਸ ਮਿਲੀ ਹੈ। ਤੇ ਲੇਕਿਨ ਹੁਣ ਜਿਹੜੇ ਸਿਆਸੀ ਜਿਹੜੀ ਤਸਵੀਰਾਂ ਨੇ, ਹੋਰ ਵੀ ਅੱਗੇ ਦੋ ਹਜ਼ਾਰ ਸਤਾਈ ਦੀ ਚੋਣਾਂ ਨੇ, ਉਸ ਤੋਂ ਪਹਿਲੇ ਪਹਿਲੇ ਚੀਜ਼ਾਂ ਹੋਰ ਕਈ ਬਦਲਾਅ ਦੇਖਣ ਨੂੰ ਮਿਲਣਗੇ।
ਜੇ ਮੈਂ ਅਕਾਲੀ ਦਲ ਦੀ ਗੱਲ ਕਰਾਂ ਮਨੀਸ਼ ਜੀ, ਤੇ ਅਕਾਲੀ ਦਲ ਦਸ ਸਾਲ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਦਾ ਵੋਟ ਦਾ ਗ੍ਰਾਫ ਵੇਖਣ ਨੂੰ ਮਿਲਿਆ ਹੈ। ਤੇ ਉਸ ਤੋਂ ਬਾਅਦ ਜੇ ਮਨਦੀਪ ਸਿੰਘ ਦੀ ਗੱਲ ਕਰਾਂ, ਤੁਹਾਨੂੰ ਲੱਗਦਾ ਹੈ ਕਿ ਅਗਰ ਮਨਦੀਪ ਸਿੰਘ ਕਿਤੇ ਨਾ ਕਿਤੇ ਅਗਰ ਚੋਣ 'ਚ ਨਹੀਂ ਹੁੰਦੇ, ਇਸ ਜਗ੍ਹਾ ਆਪਾਂ ਮਾਰਜਨ ਦੀ ਗੱਲ ਕਰੀਏ ਤਾਂ ਤੀਹ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਮਿਲੀਆਂ ਵਾ ਸੁਖਵਿੰਦਰ ਕੌਰ ਨੂੰ, ਤੇ ਉਸ ਤੇ ਹੀ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੂੰ ਜੇ ਗੱਲ ਕਰੀਏ ਤੇ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਉਹਨਾਂ ਨੂੰ ਮਿਲੀਆਂ। ਤੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਅਗਰ ਮਨਦੀਪ ਇਸ ਰੇਸ 'ਚ ਨਾ ਹੁੰਦੇ ਚੋਣ ਦੀ, ਤੇ ਉਹ ਅਕਾਲੀ ਦਲ ਨੂੰ ਸਿੱਧਾ ਜਿੱਤ ਸਕਦੇ ਸੀ? ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਦੇਖੋ ਵਾਰਿਸ ਪੰਜਾਬ ਦੇ ਕੈਂਡੀਡੇਟ ਸੀ ਮਨਦੀਪ ਸਿੰਘ, ਲੇਕਿਨ ਜਦੋਂ ਉਹਨਾਂ ਦੇ ਨਾਮ ਦਾ ਅਨਾਉਂਸ ਕੀਤਾ, ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਟੀਆਂ ਨੇ, ਖਾਸ ਕਰਕੇ ਅਕਾਲੀ ਦਲ ਪੁਨਰ ਹੋ ਗਈ, ਜਿਹੜੀ ਅਕਾਲ ਸ਼੍ਰੋਮਣੀ ਅਕਾਲੀ ਦਲ ਦੇ ਹੀ ਚਿਹਰਿਆਂ ਤੋਂ ਬਣੀ ਹੈ, ਉਹਨਾਂ 'ਚ ਗਿਆਨੀ ਹਰਪ੍ਰੀਤ ਸਿੰਘ ਇਸ ਵੇਲੇ ਪ੍ਰਧਾਨ ਨੇ ਜਾਂ ਹੋਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਸ ਪਾਰਟੀ 'ਚ ਨੇ, ਤੇ ਹੋਰ ਚਿਹਰੇ ਨੇ ਨਾਮੀ ਚਿਹਰੇ, ਸੰਧੂ ਨੂੰ ਸਮਰਥਨ ਦਿੱਤਾ। ਇਹਦੇ ਨਾਲ ਨਾਲ ਹੋਰ ਪੰਥਕ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਨਦੀਪ ਸਿੰਘ ਸੰਧੂ ਮਨਦੀਪ ਸਿੰਘ ਨੂੰ ਸਮਰਥਨ ਦਿੱਤਾ। ਜੇ ਇਹੀ ਵੋਟ ਬੈਂਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਦਾ ਜਾਂ ਆਪਸੀ ਸ਼ਾਇਦ ਕਿਸੇ ਇਕੱਠੇ ਸਾਰੇ ਤੁਰਦੇ, ਤੇ ਅੱਜ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਲੀਡ ਕਰਦਾ ਹੁੰਦਾ। ਕਿਤੇ ਨਾ ਕਿਤੇ ਉਹ ਵੀ ਬੜਾ ਵੱਡਾ ਫੈਕਟਰ ਹੈ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਪਾੜ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਸ ਸੈਟਬੈਕ ਲੱਗਣ ਦਾ ਇੱਕ ਵੱਡਾ ਕਾਰਨ ਹੈ। ਜੇ ਸ਼੍ਰੋਮਣੀ ਅਕਾਲੀ ਦਲ ਚ ਪਾੜ ਨਾ ਪੈਂਦਾ, ਉਹਨਾਂ ਦੇ ਆਪਣੇ ਪਿੱਛੇ ਨਾ ਹਟਦੇ ਜਾਂ ਸਾਥ ਛੱਡ ਕੇ ਨਾ ਜਾਂਦੇ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਲੀਡ ਕਰਦਾ ਹੁੰਦਾ।
ਕਿਉਂਕਿ ਉਹੀ ਵੱਡੇ ਲੀਡਰ, ਤੁਸੀਂ ਜਿਵੇਂ ਗੱਲ ਕੀਤੀ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਸੀਗੇ, ਉਹਨਾਂ ਦਾ ਜਿਹੜਾ ਸਮਰਥਨ ਸੀਗਾ ਉਹ ਮਨਦੀਪ ਸਿੰਘ ਵੱਲ ਸੀਗਾ, ਤੇ ਉਹ ਜੇ ਨਾ ਹੁੰਦਾ ਤੇ ਕਿਤੇ ਨਾ ਕਿਤੇ ਅਕਾਲੀ ਦਲ ਜੋ ਸੀਗਾ ਅੱਜ ਸਾਫ਼ ਤੌਰ ਤੇ Tarn Taran 'ਚ ਜਿੱਤ ਸਕਦੀ ਸੀ। ਤੇ ਉਹੀ ਉਧਰ ਮੈਂ ਮਨਦੀਪ ਦੀ ਜੇ ਗੱਲ ਕਰਾਂ, ਉਹਨਾਂ ਨੂੰ ਉਹਨਾਂ ਦਾ ਸਮਰਥਨ ਮਿਲਿਆ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਵੀ ਮਿਲਿਆ, ਜਿਹੜੇ ਬਾਗੀ ਹੋਏ ਜਿਹੜਾ ਵਾ ਅਕਾਲੀ ਦਲ ਦਾ ਉਹਨਾਂ ਵੱਲੋਂ ਵੀ ਮਿਲਿਆ, ਤੇ ਸਿਮਰਨਜੀਤ ਮਾਨ ਦੀ ਪਾਰਟੀ ਵੱਲੋਂ ਵੀ ਕਿਤੇ ਕਿਤੇ ਨਾ ਉਹਨਾਂ ਨੂੰ ਵੱਡਾ ਤੇ ਉਹਨਾਂ ਵੀ ਕਿਤੇ ਨਾ ਕਿਤੇ ਵੱਡੀ ਵੋਟ ਵੀ ਮਿਲੀ, ਤੇ ਤੀਜੇ ਨੰਬਰ ਤੇ ਮਨਦੀਪ ਸਿੰਘ ਆਏ, ਕਿਉਂਕਿ ਖਡੂਰ ਸਾਹਿਬ ਤੋਂ ਜੋ ਸੀਗੇ ਅੰਮ੍ਰਿਤਪਾਲ ਜਿੱਤੇ ਸੀ ਲੋਕ ਸਭਾ ਜੋ ਵੱਡੀ ਲੀਡ ਦੇ ਨਾਲ ਜਿੱਤੇ ਸੀ ਤੇ ਇਹ ਕਿਤੇ ਨਾ ਕਿਤੇ ਸੀਗਾ ਕਿ ਮਨਦੀਪ ਸਿੰਘ ਵੀ ਉੱਥੇ ਜਿੱਤ ਸਕਦੇ, ਲੇਕਿਨ ਹਾਲਾਂਕਿ ਉਹਨਾਂ ਦੀ ਜਿੱਤ ਨਹੀਂ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਇਸ ਤਰ੍ਹਾਂ ਜਿਹੜੀ ਤੁਸੀਂ ਲੋਕ ਸਭਾ ਦੀ ਗੱਲ ਕਰ ਰਹੇ ਹੋ, ਜਦੋਂ ਅੰਮ੍ਰਿਤਪਾਲ ਸਿੰਘ ਬਤੌਰ ਐਮਪੀ ਲੜੇ ਸੀ, ਉਦੋਂ ਕੁਝ ਅਲੱਗ ਜਿਹੜਾ ਇੱਕ ਬਹਾਵ ਸੀ, ਇੱਕ ਅਲੱਗ ਕਹਿ ਸਕਦੇ ਆਪਾਂ ਲਹਿਰ ਸੀ। ਲੋਕ ਉਦੋਂ ਅੰਮ੍ਰਿਤਪਾਲ ਸਿੰਘ ਨੂੰ ਲੋਕ ਬਹੁਤ ਪਸੰਦ ਕਰਦੇ ਪਏ ਸੀ। ਇੱਕ ਜਿਹੜੀ ਹੈ ਉਹਨਾਂ ਨੇ ਆਪਣੀ ਮੁਹਿੰਮ ਚਲਾਈ ਸੀ, ਕਈ ਚੀਜ਼ਾਂ ਸੀ ਜਿਹੜੀ ਉਹਨਾਂ ਦੀ ਪਸੰਦ ਕੀਤੀਆਂ ਜਾਂਦੀਆਂ ਸੀ, ਜਿਹਦੇ ਕਰਕੇ ਉਹਨਾਂ ਦੀ ਫੈਨ ਫੋਲੋਇੰਗ ਬਹੁਤ ਵਧੀ। ਉਦੋਂ ਤੁਸੀਂ ਦੇਖੋਗੇ ਕਿ ਉਸ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਕਲੀਨ ਸਵੀਪ ਦਿੱਤਾ, ਬੜੇ ਵੱਡੇ ਮਾਰਜਨ ਨਾਲ ਜਿੱਤੇ, ਕਿਉਂਕਿ ਉਦੋਂ ਕੁਝ ਇਮੋਸ਼ਨਲ ਜਿਹੜੀ ਵੋਟ ਸੀ ਉਹ ਵੀ ਜੁੜੀਆਂ, ਕਿਉਂਕਿ ਕਿਹਾ ਜਾਂਦਾ ਸੀ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਛੁਡਾਉਣਾ, ਵਾਪਸ ਆਉਣਗੇ ਤੇ ਕੰਮ ਹੋਣਗੇ। ਉਹ ਜਿਹੜੇ ਇਮੋਸ਼ਨਲ ਵੋਟ ਸੀ ਉਹ ਵੀ ਉਹਨਾਂ ਨਾਲ ਜੁੜੇ ਤੇ ਇੱਕ ਕਲੀਨ ਸਵੀਪ ਦਿੰਦੇ ਹੋਏ ਵੱਡੇ ਮਾਰਜਨ ਨਾਲ ਜਿੱਤੇ। ਲੇਕਿਨ ਐਤਕੀ ਉਹ ਚੀਜ਼ ਜਿਹੜੀ ਹੈ, ਵਾਰਿਸ ਪੰਜਾਬ ਦੇ ਉਮੀਦਵਾਰ ਜਿਹੜੇ ਨੇ ਉਹ ਚੀਜ਼ ਉਸ ਚੀਜ਼ ਤੇ ਖਰੇ ਨਹੀਂ ਉਤਰ ਪਾਏ, ਜਾਂ ਕਿਤੇ ਨਾ ਕਿਤੇ ਜਿਹੜਾ ਇਹਨਾਂ ਦੀ ਆਪਸੀ ਜਿਹੜੀ ਗੱਲ ਕਰ ਸਕਦੇ, ਕਿਉਂਕਿ ਵਾਰਿਸ ਪੰਜਾਬ ਦੇ ਵਿੱਚ ਹੀ ਕਿਤੇ ਨਾ ਕਿਤੇ ਕੁਝ ਧੜੇਬੰਦੀ ਵੀ ਨਜ਼ਰ ਆਈ, ਜਿਹਦਾ ਖਮਿਆਜ਼ਾ ਜਿਹੜਾ ਵਾਰਿਸ ਪੰਜਾਬ ਨੂੰ ਵੀ ਭੁਗਤਣਾ ਪਿਆ। ਉਹ ਨਤੀਜੇ ਨਹੀਂ ਆਏ ਜਿਹੋ ਜਿਹੇ ਵਾਰਿਸ ਪੰਜਾਬ ਨੇ ਸੋਚੇ ਸੀ। ਹਾਲਾਂਕਿ ਵਾਰਿਸ ਪੰਜਾਬ ਦੇ ਜਿਹੜੇ ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਨਾਲ ਸਾਡੀ ਗੱਲ ਵੀ ਸੀ, ਜਿਹਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਰਿਹਾ, ਉਸ ਚੀਜ਼ ਨੂੰ ਨਹੀਂ ਕਰ ਪਾਏ, ਇਸ ਕਰਕੇ ਉਹਨਾਂ ਨੂੰ ਵੋਟ ਨਹੀਂ ਮਿਲੀ। ਫਿਲਹਾਲ ਇਹ ਉਹਨਾਂ ਦੀ ਪ੍ਰਤੀਕਿਰਿਆ ਸੀ। ਲੇਕਿਨ ਦੂਸਰੇ ਪਾਸੇ ਜੇ ਆਪਾਂ ਪ੍ਰੈਕਟੀਕਲੀ ਗਰਾਊਂਡ ਤੇ ਗੱਲ ਕਰੀਏ, ਕਿਤੇ ਨਾ ਕਿਤੇ ਜਿਹੜੇ ਲੋਕ ਸਭਾ ਚੋਣਾਂ ਵੇਲੇ ਲੋਕਾਂ ਦੇ ਜਿਹੜੇ ਇਮੋਸ਼ਨ ਸੀ ਉਹ ਕਿਤੇ ਇਸ ਵਾਰ ਦੇ ਜਿਹੜੇ ਇਮੋਸ਼ਨ ਸੀ ਕਿਤੇ ਬਹੁਤ ਫਰਕ ਨਜ਼ਰ ਆਇਆ। ਉਹਦਾ ਜਿਹੜਾ ਇਸ ਵੇਲੇ ਐਸੇ ਕਾਰਨ ਜਿਹੜੇ ਮਨਦੀਪ ਸਿੰਘ ਹਾਲਾਂਕਿ ਤੀਸਰੇ ਨੰਬਰ ਤੇ ਜ਼ਰੂਰ ਨੇ, ਕੰਪੀਟੀਸ਼ਨ ਤੇ ਜ਼ਰੂਰ ਨੇ, ਲੇਕਿਨ ਉਹ ਨਹੀਂ ਸੋਚ ਪਾਏ ਜੋ ਉਹ ਚਾਹੁੰਦੇ ਸੀ, ਜੋ ਜੋ ਉਹਨਾਂ ਦੇ ਸਮਰਥਕਾਂ ਨੇ ਉਮੀਦ ਕੀਤੀ ਸੀ, ਉਹ ਚੀਜ਼ਾਂ ਪੂਰੀਆਂ ਨਹੀਂ ਹੋ ਪਾਈਆਂ।
ਜੀ, ਅਗਰ ਮਨੀਸ਼ ਜੀ ਮੈਂ ਬੀਜੇਪੀ ਦੀ ਗੱਲ ਕਰਾਂ ਜੋ ਬਿਲਕੁਲ ਲਾਸਟ ਤੇ ਆਈ ਹੈ, ਪੰਜਵੇਂ ਨੰਬਰ ਤੇ ਆਈ ਹੈ, ਤੇ ਸਿਰਫ ਉਹਨਾਂ ਨੂੰ ਛੇ ਹਜ਼ਾਰ ਦੋ ਸੌ ਉਨਤਾਲੀ ਵੋਟ ਹੀ ਮਿਲੇ ਨੇ। ਤੇ ਇਹ ਕਿਤੇ ਨਾ ਕਿਤੇ ਗਰਾਊਂਡ 'ਚ ਜਦੋਂ ਤੁਸੀਂ ਕਰ ਰਹੇ ਸੀ ਕਿ ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗੀ ਤੇ ਕਿਹੋ ਜਿਹਾ ਰੁਝਾਨ ਲੋਕਾਂ ਦਾ ਸੀਗਾ ਕਿ ਉਹ ਕਹਿ ਰਹੇ ਸੀਗੇ ਕਿ ਆਮ ਬੀਜੇਪੀ ਨੂੰ ਵੋਟ ਪਾਵਾਂਗੇ, ਤੇ ਆਖਿਰਕਾਰ ਹੁਣ ਜਦੋਂ ਬੀਜੇਪੀ ਲਾਸਟ 'ਚ ਆਈ ਹੈ, ਆਖਿਰਕਾਰ ਦੇਖਿਆ ਜਾਵੇ ਤੇ ਬੀਜੇਪੀ ਨੇ ਆਪਣਾ ਗ੍ਰਾਫ ਜ਼ਰੂਰ ਉਹਨਾਂ ਨੇ ਵੀ ਵਧਾਇਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦਾ ਜਦੋਂ ਖਿਲਾਫ ਬੀਜੇਪੀ ਦੇ ਪਹਿਲੇ ਸੀ ਤੇ ਉਹਨਾਂ ਨੇ ਬਿਨਾਂ ਗੱਠਜੋੜ ਦੇ ਵੀ ਹੁਣ ਜਦੋਂ ਤਿੰਨ ਵਾਰੀ ਚੋਣ ਲੜੀ, ਹੁਣ ਵੀ ਇਸ ਵਾਰੀ ਵੀ ਮੈਦਾਨ 'ਚ ਬੀਜੇਪੀ ਅਕੇਲੀ ਲੜਦੀ ਨਜ਼ਰ ਆਈ। ਹਾਲਾਂਕਿ ਸਭ ਤੋਂ ਲਾਸਟ ਉਹਨਾਂ ਦਾ ਉਮੀਦਵਾਰ ਹੈ, ਲੇਕਿਨ ਕਿਤੇ ਨਾ ਕਿਤੇ ਮੈਂ ਜਾਨਣਾ ਚਾਹੂੰਗੀ ਉੱਥੇ ਲੋਕਾਂ ਦਾ ਬੀਜੇਪੀ ਦੇ ਪ੍ਰਤੀ ਕਿਹੋ ਜਿਹਾ ਰੁਝਾਨ ਸੀਗਾ?
ਅਹ ਇਸੇ ਤਰ੍ਹਾਂ ਤੁਹਾਨੂੰ ਮੈਂ ਯਾਦ ਕਰਾਵਾਂਗਾ, ਜਦੋਂ ਕਿਸਾਨ ਮੋਰਚਾ ਲੱਗਿਆ ਸੀ ਉਸ ਟਾਈਮ ਬੀਜੇਪੀ ਦਾ ਬਹੁਤ ਵਿਰੋਧ ਸੀ, ਖਾਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਹਲਕੇ ਨੇ, ਪੰਥਕ ਹਲਕੇ ਨੇ ਜਾਂ ਜਿਹੜੇ ਰੂਰਲ ਬੈਲਟ ਜਿਨ੍ਹਾਂ 'ਚ ਜ਼ਿਆਦਾ, ਜਿੱਥੇ ਖੇਤੀ ਨਾਲ ਜੁੜੇ ਲੋਕ ਜ਼ਿਆਦਾ ਨੇ, ਉਹਨਾਂ ਨੇ ਬੀਜੇਪੀ ਦਾ ਉਸ ਟਾਈਮ ਬਹੁਤ ਵਿਰੋਧ ਸੀ। ਉਹਨਾਂ 'ਚ Tarn Taran ਜਿਹੜਾ ਜ਼ਿਲ੍ਹਾ, ਖਾਸ ਕਰਕੇ ਪੂਰਾ ਹਲਕਾ ਵੀ ਲਗਾ ਲਓ, ਇਹ ਹਲਕਾ ਦੇ ਨਾਲ ਨਾਲ ਪੂਰਾ ਜ਼ਿਲ੍ਹਾ, ਉਹਦੇ 'ਚ ਕਈ ਜਗ੍ਹਾ ਬੀਜੇਪੀ ਨੂੰ ਬੜੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਸੀ। ਜਦੋਂ ਉਹਨਾਂ ਦੇ ਕਈ ਲੋਕ ਜਾਂਦੇ ਸੀ ਪ੍ਰਚਾਰ ਕਰਨ ਵਾਸਤੇ ਜਾਂ ਕੋਈ ਇਹਨਾਂ ਦੇ ਆਪਣੇ ਸਿਟਿੰਗ ਮੰਤਰੀ ਜਿਹੜੇ ਨੇ ਜਾਂਦੇ ਸੀ, ਉਹਨਾਂ ਨੂੰ ਵਿਰੋਧ ਝੇਲਣਾ ਪੈਂਦਾ ਸੀ। ਲੇਕਿਨ ਹੌਲੀ ਹੌਲੀ ਜਦੋਂ ਬੀਜੇਪੀ ਨੇ ਇੱਥੋਂ ਆਪਣਾ ਪ੍ਰਧਾਨ ਥਾਪਿਆ ਇੱਥੋਂ ਦੇ ਹਰਜੀਤ ਸਿੰਘ ਸੰਧੂ, ਉਹਨਾਂ ਦੇ ਉਹਨਾਂ ਨੇ ਕੰਮ ਕਰਨੇ ਸ਼ੁਰੂ ਕੀਤੇ, ਪਿੰਡਾਂ 'ਚ ਜਾਣਾ ਸ਼ੁਰੂ ਹੋਏ, ਲੋਕਾਂ 'ਚ ਵਿਚਰਨਾ ਸ਼ੁਰੂ ਹੋਏ, ਥੋੜਾ ਵਿਰੋਧ ਘਟਦਾ ਗਿਆ। ਵਿਰੋਧ ਕਰਦਾ ਕਰਦਾ ਉਹਨਾਂ ਦੇ ਉਸ ਕੰਮ ਨੂੰ ਦੇਖਦੇ ਹੋਏ ਲੋਕਾਂ 'ਚ ਚਰਚਾ ਹੋਈ ਸੀ ਬੀਜੇਪੀ ਦੀ। ਉਦੋਂ ਲੱਗਦਾ ਸੀ ਕਿ ਬੀਜੇਪੀ ਕੁਝ ਅਲੱਗ ਪਰਫਾਰਮ ਕਰ ਪਾਏਗੀ, ਜਿਸ ਤਰ੍ਹਾਂ ਚਰਚਾ ਚੱਲਦੀ ਪਈ ਸੀ, ਲੇਕਿਨ ਜਦੋਂ ਨਤੀਜੇ ਆਉਂਦੇ ਨੇ, ਬਿਲਕੁਲ ਉਲਟ ਉਲਟ ਆਉਂਦੇ ਨੇ। ਉਹ ਆਪਣੀ ਜ਼ਮਾਨਤ ਤੱਕ ਬਚਾ ਨਹੀਂ ਪਾਈ ਬੀਜੇਪੀ। ਲੇਕਿਨ ਫਿਲਹਾਲ ਜਿਹੜਾ ਵੋਟ ਗ੍ਰਾਫ ਹੈ, ਪਹਿਲੇ ਨਾਲੋਂ ਥੋੜਾ ਬਿਹਤਰ ਹੋਇਆ, ਲੇਕਿਨ ਹਜੇ ਵੀ ਬੀਜੇਪੀ ਨੂੰ ਬਹੁਤ ਕੰਮ ਕਰਨ ਦੀ ਲੋੜ ਹੋਏਗੀ, ਖਾਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਹਲਕੇ ਨੇ, ਜਿਹੜੇ ਪੰਥਕ, ਜਿਸ ਤਰ੍ਹਾਂ ਆਪਣਾ ਪੰਥਕ ਹਲਕਾ ਸੀ, ਜਾਂ ਜਿਹੜੇ ਇਸ ਤਰ੍ਹਾਂ ਰੂਰਲ ਬੈਲਟ, ਜਿਹਨਾਂ ਦੀ ਰੂਰਲ ਬੈਲਟ ਜ਼ਿਆਦਾ, ਉਹਨਾਂ 'ਚ ਕੰਮ ਕਰਨ ਦੀ ਜ਼ਿਆਦਾ ਉਹਨਾਂ ਨੂੰ ਲੋੜ ਹੋਏਗੀ। ਲੇਕਿਨ ਫਿਲਹਾਲ ਜੇ ਆਪਾਂ ਪੁਰਾਣੇ ਨਤੀਜਿਆਂ ਦੀ ਗੱਲ ਕਰੀਏ, ਉਸ ਤੋਂ ਬੈਟਰ ਥੋੜੀ ਪਰਫਾਰਮੈਂਸ ਬੀਜੇਪੀ ਦੀ ਜ਼ਰੂਰ ਰਹੀ ਹੈ, ਲੇਕਿਨ ਇਸ ਵਾਰ ਵੀ ਉਹ ਆਪਣੀ ਜ਼ਮਾਨਤ ਜਿਹੜੀ ਉਹਨਾਂ ਦੀ ਜ਼ਬਤ ਹੋਈ, ਜ਼ਮਾਨਤ ਬਚਾ ਨਹੀਂ ਪਾਏ।
ਜੀ ਮਨੀਸ਼ ਜੀ, ਆਖਰੀ ਮੈਂ ਸਵਾਲ ਤਾਂ ਇਹ ਪੁੱਛੂੰਗੀ, ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਜਿੱਤ ਹੋ ਗਈ Tarn Taran ਚ, ਕਿਉਂਕਿ ਉਹਨਾਂ ਦਾ ਕਿਤੇ ਨਾ ਕਿਤੇ ਸੀਟ ਵਕਾਰ ਦੇ ਵੀ ਸਵਾਲ ਸੀਗਾ, ਕਿਉਂਕਿ ਉਹਨਾਂ ਦੀ ਹੀ ਸੀਟ ਸੀਗੀ ਤੇ ਉਹਨਾਂ ਨੂੰ ਸੀਗਾ ਕਿ ਆਪਣੀ ਸੀਟ, ਤੇ ਹੁਣ ਦੁਬਾਰਾ ਤੋਂ ਇਹ ਸੀਟ ਉਹਨਾਂ ਦੀ ਝੋਲੀ ਪੈ ਗਈ ਤੇ ਹੁਣ ਅਕਾਲੀ ਦਲ ਦਾ ਜਿਹੜਾ ਗ੍ਰਾਫ, ਤੁਹਾਨੂੰ ਲੱਗਦਾ ਹੈ ਕਿ ਹੁਣ ਕਿਤੇ ਨਾ ਕਿਤੇ ਜੇ ਦੋ ਹਜ਼ਾਰ ਸਤਾਈ ਦੀ ਗੱਲ ਕਰੀਏ ਤੇ ਪਿਕਚਰ ਬਦਲ ਵੀ ਸਕਦੀ ਹੈ?
ਜੀ ਬਿਲਕੁਲ, ਇਸ਼ਤਾ ਸਭ ਤੋਂ ਜ਼ਿਆਦਾ ਲੋਕਾਂ ਦੀ ਨਜ਼ਰਾਂ ਹੀ ਦੋ ਹਜ਼ਾਰ ਸਤਾਈ ਦੀ ਚੋਣਾਂ 'ਚ ਹੈ। ਉਹਨਾਂ ਦੀ ਨਜ਼ਰਾਂ ਇਸ ਜਿਮਨੀ ਚੋਣ ਤੇ ਸੀ। ਪੂਰੇ ਪੰਜਾਬ ਦੇ ਲੋਕ ਹੀ ਨਹੀਂ, ਜਿਹੜੇ ਖਾਸ ਕਰਕੇ ਵਿਦੇਸ਼ਾਂ 'ਚ ਬੈਠੇ ਲੋਕ ਨੇ, ਉਹਨਾਂ ਦੀ ਨਜ਼ਰਾਂ ਵੀ Tarn Taran ਦੀ ਜਿਮਨੀ ਚੋਣਾਂ 'ਚ ਸੀ, ਕਿਉਂਕਿ ਇੱਥੋਂ ਬੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣੀਆਂ ਸੀ, ਕਈ ਸਮੀਕਰਨ ਬਦਲੇ ਸੀ। ਉਹੀ ਚੀਜ਼ ਬਦਲੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੰਪੀਟੀਸ਼ਨ 'ਚ ਆਈ। ਕਿਸੇ ਨੇ ਸੋਚਿਆ ਨਹੀਂ ਸੀ ਕਿ ਇੱਕੋ ਦਮ ਜਿਹੜੀ ਦਸ ਸਾਲਾਂ ਤੋਂ ਇੰਨੀ ਪਿਛੜ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਉਹ Tarn Taran ਦੀ ਜਿਮਨੀ ਚੋਣਾਂ 'ਚ ਉਹ ਮੁਕਾਬਲੇ 'ਚ ਹੋਏਗੀ, ਸੈਕਿੰਡ ਨੰਬਰ ਤੇ ਰਹੇਗੀ। ਹਾਲਾਂਕਿ ਜਿਸ ਤਰ੍ਹਾਂ ਜਦੋਂ ਗਿਣਤੀ ਸ਼ੁਰੂ ਹੋਈ ਸੀ, ਤੁਸੀਂ ਦੇਖਿਆ ਕਿ ਪਹਿਲੇ ਦੋ ਰਾਊਂਡ 'ਚ ਲਗਾਤਾਰ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਅੱਗੇ ਜਾ ਰਹੀ ਸੀ, ਲੇਕਿਨ ਹਾਲਾਂਕਿ ਮਾਰਜਨ ਘੱਟ ਸੀ, ਇਸ ਕਰਕੇ ਲੱਗਦਾ ਸੀ ਟੁੱਟ ਸਕਦਾ। ਉਹੀ ਚੀਜ਼ ਹੋਈ। ਉਸ ਤੋਂ ਬਾਅਦ ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ, ਕੈਂਡੀਡੇਟ ਨੇ, ਉਹ ਹਰ ਰਾਊਂਡ 'ਚ ਤੀਸਰੇ ਰਾਊਂਡ ਤੋਂ ਲੈ ਕੇ ਸੋਲ੍ਹਵੇਂ ਰਾਊਂਡ ਤੱਕ ਲਗਾਤਾਰ ਵੋਟਾਂ 'ਚ ਅੱਗੇ ਰਹੇ। ਉਹੀ ਨਤੀਜਾ ਹੈ ਕਿ ਉਹ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਲੈ ਕੇ ਜਿੱਤੇ। ਲੇਕਿਨ ਫਿਲਹਾਲ ਸ਼੍ਰੋਮਣੀ ਅਕਾਲੀ ਦਾ ਪ੍ਰਦਰਸ਼ਨ ਇਸ ਚੋਣਾਂ 'ਚ ਕਾਫੀ ਵਧੀਆ ਰਿਹਾ ਤੇ ਹੁਣ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਜੇ ਸ਼੍ਰੋਮਣੀ ਅਕਾਲੀ ਦਲ ਹੋਰ ਆਪਣੇ ਆਪ 'ਚ ਮਜ਼ਬੂਤੀ ਲਿਆਂਦੀ ਹੈ ਤੇ ਕਿਸੇ ਨਾ ਕਿਸੇ ਸਿਆਸੀ ਸਮੀਕਰਨ ਜਿਹੜੇ ਨੇ ਉਹ ਬਦਲਦੇ ਹੋਏ ਦਿਖਾਈ ਦੇਣਗੇ।
ਜੀ ਬਿਲਕੁਲ ਮਨੀਸ਼ ਜੀ, ਇਹ ਤੇ ਤੁਸੀਂ ਸੁਣਿਆ ਕਿ ਅੱਜ ਹੁਣ ਵੱਡਾ ਫੈਸਲਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਹੱਕ 'ਚ ਲੋਕਾਂ ਨੇ ਸੁਣਾ ਦਿੱਤਾ ਹੈ ਤੇ Tarn Taran 'ਚ ਵੱਡੀ ਲੀਡ ਦੇ ਨਾਲ, ਬਾਰਾਂ ਹਜ਼ਾਰ ਇਕਾਨਵੇਂ ਦੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈਗੀ Tarn Taran 'ਚ ਜਿੱਤਦੀ ਹੈ। ਤੇ ਹੁਣ ਖੈਰ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੀ ਜਿਹੜੀ ਪਿਕਚਰ ਹੈ ਉਹ ਤਾਂ ਆਉਣ ਵਾਲੇ ਸਮੇਂ 'ਚ ਵੇਖਣ ਨੂੰ ਮਿਲੇਗੀ, ਲੇਕਿਨ ਅੱਜ ਜਿਹੜੀ ਵੱਡੀ ਜਿੱਤ ਹੋ ਗਈ ਹੈ ਆਮ ਆਦਮੀ ਪਾਰਟੀ ਦੀ Tarn Taran ਦੇ ਵਿੱਚ। ਬਾਕੀ ਫਿਲਹਾਲ ਹੋਰ ਅਪਡੇਟਸ ਲਈ ਦੇਖਦੇ ਰਹੋ Punjab Tak.